ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਈ ਉਹ ਗੱਲਾਂ ਕਰਾਂਗੇ ਵੀ ਜਿਹੜੇ ਸਾਰੇ ਕਿਸਾਨ ਭਰਾਵਾਂ ਦੇ ਵਾਰ-ਵਾਰ ਕਮੈਂਟ ਆਈ ਜਾਂਦੇ ਆ ਵੀ ਕਹਿੰਦੇ ਇਹ ਤੇ ਕਿੰਨਾ ਖਰਚਾ ਆਉਂਦਾ, ਤਰੀਕਾ ਕੀ ਹੈ ਲਾਉਣ ਦਾ, ਕਿਵੇਂ ਪਾਉਣਾ ਗਾ, ਕਿੰਨਾ ਕੁ ਖਰਚਾ ਇੱਕ ਕਿੱਲੇ ਦੇ ਇੱਕ ਏਕੜ ਦੇ ਉੱਪਰ। ਜਿਵੇਂ ਆਪਾਂ ਆਹ ਸਬਜ਼ੀਆਂ ਲਾਈਆਂ ਹੋਈਆਂ ਨੇ ਬਾਈ, ਕੱਦੂ ਚਾਹੇ ਤੋਰੀ ਹੋ ਗਿਆ, ਕਰੇਲਾ ਹੋ ਗਿਆ, ਪੇਠਾ ਹੋ ਗਿਆ, ਠੀਕ ਹੈ, ਖੀਰਾ ਹੋ ਗਿਆ, ਟਮਾਟਰ ਵੀ ਲਾਏ ਹੋਏ ਆਪਣੇ ਕੋਲੇ, ਗੋਭੀ ਵੀ ਲਾਈ ਹੋਈ ਆ, ਸ਼ਿਮਲਾ ਮਿਰਚ ਵੀ ਲਾਈ ਹੋਈ ਆ, ਸਾਰੇ ਭਾਂਤ ਦੀਆਂ ਸਬਜ਼ੀਆਂ ਆਪਾਂ ਲਾ ਰੱਖੀਆਂ ਨੇ ਜਿਹੜੀਆਂ ਵੀ ਗਾਹਾਂ ਗਰਮੀ ਦੇ ਵਿੱਚ ਚੱਲਣਗੀਆਂ। ਵੀ ਉਹਨਾਂ ਨੂੰ ਲਾਉਣ ਦਾ ਕਿੰਨਾ ਕੁ ਖਰਚਾ ਆਉਂਦਾ ਪਹਿਲੀਆਂ ਦੇ ਵਿੱਚ, ਤਰੀਕਾ ਕੀ ਆ, ਕਿੱਥੋਂ ਇਹ ਸਾਰਾ ਸਮਾਨ ਮਿਲੂਗਾ, ਕਿਵੇਂ ਲਾਉਣਾ ਗਾ, ਸਾਰੇ ਬਾਰੇ ਅੱਜ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਈ ਆਪਾਂ ਇਹਦੀ ਗੱਲ ਕਰ ਲੈਂਦੇ ਹਾਂ। ਦੇਖੋ ਨਾ, ਵਾਹ ਵਹਾਈ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਚੀਜ਼ਾਂ ਦੀ ਥੋੜ੍ਹੀ ਜ਼ਿਆਦਾ ਹੁੰਦੀ ਹੈ ਵਾਹਣ ਦੀ। ਵਾਹਣ ਵਾਹੁਣ ਦੇ ਉੱਤੇ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆ ਜਾਂਦਾ। ਲਗਭਗ ਆਪਾਂ ਮੰਨੀਏ ਤੇ 4-5, 5-6 ਹਜ਼ਾਰ ਦਾ ਤਾਂ ਇੱਕ ਏਕੜ ਦੇ ਉੱਪਰ 4-5 ਹਜ਼ਾਰ ਦਾ ਡੀਜ਼ਲ ਮੱਚ ਜਾਂਦਾ ਜਦੋਂ ਆਪਾਂ ਵਾਹਣ ਦੀ ਤਿਆਰੀ ਕਰਦੇ ਹਾਂ, ਠੀਕ ਹੈ। ਉਹ ਖਰਚਾ ਹੋ ਗਿਆ ਬਾਈ। ਉਸ ਤੋਂ ਬਾਅਦ ਜੇ ਤੁਸੀਂ ਹੁਣ ਰੂੜੀ ਦੀ ਰੇਹ ਪਾਉਣਾ ਚਾਹੁੰਦੇ ਹੋਗੇ, ਤੁਸੀਂ ਮੰਨ ਕੇ ਚੱਲੋ ਜੇ ਤਾਂ ਤੁਸੀਂ ਮੁੱਲ ਲੈ ਕੇ ਪਾਉਣੀ ਆ ਤਾਂ ਤੁਸੀਂ ਮੁੱਲ ਦੇ ਤੁਹਾਨੂੰ ਪਤਾ ਹੀ ਹੈ ਖਰਚੇ ਕਹੇ ਜਿਹਾ, ਅੱਜ 1000 1500 ਰੁਪਏ ਟਰਾਲੀ ਮਿਲਦੀ ਆ। ਚਾਰ ਪੰਜ ਟਰਾਲੀਆਂ 1 ਏਕੜ ਦੇ ਵਿੱਚ ਰੂੜੀ ਦੀਆਂ ਲਾਜ਼ਮੀ ਪਾਉਣੀਆਂ ਪੈਂਦੀਆਂ ਨੇ, ਫੇਰ ਹੀ ਜਾ ਕੇ ਫਸਲ ਤੁਰਦੀ ਹੈਗੀ। ਜਿਵੇਂ ਇਹ ਵਾਹਣ ਦੇ ਵਿੱਚ ਪਹਿਲਾਂ ਪਾਈ ਸੀ ਆਪਾਂ, ਹੁਣ ਨਹੀਂ ਪਾਈ, ਜਦੋਂ ਆਪਾਂ ਹੁਣ ਕੱਦੂ ਲਾਇਆ ਪਿੱਛੋਂ ਪਹਿਲਾਂ ਪਾਈ ਸੀ 6 ਕੁ ਮਹੀਨੇ ਪਹਿਲਾਂ, ਉਹ ਕੰਮ ਕਰਦੇ। ਤੁਸੀਂ ਸਾਲ ਦੇ ਵਿੱਚ ਇੱਕ ਵਾਰੀ ਪਾਓ, ਇੱਕ ਵਾਰੀ ਹੋਈ ਬਹੁਤ ਆ, ਠੀਕ ਆ। ਇੱਕ ਵਾਰੀ ਜਿਹੜੇ ਵਾਹਣ ਦੇ ਵਿੱਚ ਪਾਤੀ ਤਾਂ ਫਿਰ ਉਹ ਇੱਕ ਸਾਲ ਪੂਰਾ ਵਧੀਆ ਕੰਮ ਕਰਦੇ ਆ। ਹੁਣ ਇਹਦੇ ਗਾਹਾਂ ਜਦੋਂ ਸੀਜ਼ਨ ਆਊਗਾ ਉਦੋਂ ਆਪਾਂ ਗਰਮੀ ਵੇਲੇ ਫੇਰ ਦੁਬਾਰੇ ਪਾ ਦਾਂਗੇ। 4-5 ਹਜ਼ਾਰ ਉਹਦਾ ਖਰਚਾ, 10,000 ਖਰਚਾ ਤਾਂ ਬਾਈ ਇਹ ਹੋ ਗਿਆ ਆਪਣਾ। ਤੇ ਉਸ ਤੋਂ ਬਾਅਦ ਆਪਾਂ ਅਗਲੀਆਂ ਗੱਲਾਂ ਦੀ ਕਰ ਲਈਏ। ਦੇਖੋ ਜਿਹੜੇ ਇਹਨਾਂ ਸਬਜ਼ੀਆਂ ਦੇ ਬੀਜ ਨੇ, ਅੱਡੋ ਅੱਡ ਚੀਜ਼ਾਂ ਦੇ ਅੱਡੋ ਅੱਡ ਬੀਜਾਂ ਦੀ ਬਹੁਤ ਕੀਮਤ ਆ। ਜਿਵੇਂ ਹੁਣ ਕੱਦੂਆਂ ਦਾ ਬੀਜ ਆ, ਇਹ ਥੋੜ੍ਹਾ ਸਸਤਾ ਹੀ ਆ। ਕੱਦੂਆਂ ਦਾ ਬੀਜ ਆਪਾਂ ਨੂੰ ਜੇ ਸਿਰੇ ਤੋਂ ਸਿਰੇ ਲੈਂਦੇ ਆਪਾਂ, ਜਿਵੇਂ ਜੈਦੇਵ ਦੀ ਗੱਲ ਕਰ ਲਈਏ ਤਾਂ 4-5 ਹਜ਼ਾਰ ਰੁਪਏ ਨੂੰ ਆਪਾਂ ਨੂੰ ਕਿੱਲੋ ਮਿਲ ਜਾਂਦਾ ਗਾ ਤੇ ਸਸਤਾ ਹੀ ਕੰਮ ਹੈ, ਕੋਈ ਐਡਾ ਮਹਿੰਗਾ ਨਹੀਂ। ਤੇ ਤੋਰੀਆਂ ਦਾ ਉਦੋਂ ਥੋੜ੍ਹਾ ਜਿਹਾ ਜ਼ਿਆਦਾ ਜਾ ਵੜਦਾ, ਠੀਕ ਹੈ। ਉਦੋਂ ਜ਼ਿਆਦਾ ਮਹਿੰਗੇ ਤੋਂ ਮਹਿੰਗੀਆਂ ਪਈਆਂ 6-7 ਹਜ਼ਾਰ ਰੁਪਏ ਕਿੱਲੋ ਤੱਕ ਵੀ ਵਗ ਜਾਂਦੀਆਂ, ਇਹ ਵੀ ਥੋੜ੍ਹਾ 1000 2000 ਇਹ ਕਿੱਲੋ ਤੇ ਵਧ ਜਾਂਦੀਆਂ ਨੇ। ਤੇ ਇਦੂੰ ਗਾਹਾਂ ਗੱਲ ਕਰ ਲਈਏ ਆਪਾਂ, ਜਿਵੇਂ ਹੁਣ ਪੇਠਿਆਂ ਦੇ ਬੀਜ ਵੀ ਵਿੱਚ ਚੰਗੇ ਬੀਜ ਲੈਂਦੇ ਹਾਂ ਤਾਂ 4-5, 500 ਦਾ ਪਾਊਚ ਮਿਲਦਾ 50 ਗ੍ਰਾਮ ਦਾ, 10,000 ਰੁਪਏ ਕਿੱਲੋ ਤੱਕ ਇਹਨਾਂ ਦੀ ਗੱਲ ਪਹੁੰਚ ਜਾਂਦੀ ਆ। ਤੇ ਜੇ ਆਪਾਂ ਹੁਣ ਕਰੇਲੇ ਦੀ ਗੱਲ ਕਰ ਲਈਏ ਬਈ, ਕਰੇਲਾ ਹੁਣ 20,000 ਰੁਪਏ ਕਿੱਲੋ ਤੱਕ ਵੀ ਵਗ ਜਾਂਦਾ ਗਾ, ਠੀਕ ਆ। ਹਜ਼ਾਰ ਹਜ਼ਾਰ ਰੁਪਏ ਦਾ ਪੈਕਟ ਵੀ ਪਿਆ ਗਾ ਕਰੇਲੇ ਦਾ 50 ਗ੍ਰਾਮ ਦਾ, 20-20 ਹਜ਼ਾਰ ਰੁਪਏ ਕਿੱਲੋ ਤੱਕ ਦੇ ਹੀ ਪਏ ਨੇ। ਜਿਹੜਾ ਆਪਾਂ ਇਸ ਵਾਰੀ ਲਾਇਆ ਉਹ 16 ਕੁ ਹਜ਼ਾਰ ਰੁਪਏ ਨੂੰ ਕਿੱਲੋ ਹੈਗਾ, 16-17 ਹਜ਼ਾਰ ਨੂੰ ਕਿੱਲੋ ਕਰੇਲਾ। ਤੇ ਖੀਰੇ ਦਾ ਵੀ ਜੇ ਆਪਾਂ ਰੇਟ ਦੀ ਗੱਲ ਕਰ ਲਈਏ, ਖੀਰੇ ਚਾਈਨੀ ਦੇ ਵਿੱਚ ਉਹਨਾਂ ਦੇ ਪਾਊਚ ਮਹਿੰਗੇ ਨੇ ਲਗਭਗ 50, ਜੇ ਆਪਾਂ 10 ਗ੍ਰਾਮ ਦਾ ਪਾਊਚ ਮੰਨੀਏ ਤਾਂ ਲਗਭਗ ਜੇ ਚੰਗੇ ਖੀਰੇ ਦਾ ਲੈਣਾ ਆਪਾਂ ਨੂੰ 600-700 ਰੁਪਏ ਦਾ ਪਾਊਚ ਮਿਲਦਾ, ਐਦੂੰ ਘੱਟ ਉਹ ਨਹੀਂ ਮਿਲਦਾ। ਅੱਡੋ ਅੱਡ ਚੀਜ਼ਾਂ ਦੇ ਅੱਡੋ ਅੱਡ ਖਰਚੇ ਨੇ ਬਈ। ਜਿਵੇਂ ਸ਼ਿਮਲਾ ਮਿਰਚ ਦੀ ਕਹਿ ਦਈਏ ਤਾਂ ਉਹਦੀ ਪਨੀਰੀ ਵੀ ਮਹਿੰਗੀ ਆ, ਕੌੜੀ ਮਿਰਚ ਦੀ ਪਨੀਰੀ ਵੀ ਤੁਹਾਨੂੰ ਪਤਾ ਸਸਤੀ ਨਹੀਂ ਮਿਲਦੀ। ਜੇ ਹੁਣ ਆਪਾਂ ਫਰਾਂਸ ਬੀਨਸ ਲਾਇਆ ਥੋੜ੍ਹਾ ਜਿਹਾ, ਉਹਦਾ ਵੀ ਸਸਤਾ ਨਹੀਂ ਹੈਗਾ।
ਉਹ ਜਿਹੜੇ ਬੀਜ ਨੇ ਉਹਨਾਂ ਦੀ ਬਈ ਦੇਖੋ ਲਾਉਣ ਤੇ ਆ। ਜੇ ਹੁਣ ਤੁਸੀਂ ਕੱਦੂ ਲਾ ਰਹੇ ਹੋ ਤਾਂ ਤੁਹਾਡਾ ਖਰਚਾ ਮੈਨੂੰ ਲੱਗਦਾ ਵੀ 1.25 ਕਿੱਲੋ ਬੀਜ ਨਾਲ ਆਪਣਾ ਇੱਕ ਕਿੱਲਾ ਲੱਗ ਜਾਂਦਾ ਗਾ ਤੇ ਤੁਹਾਡਾ 6-7 ਹਜ਼ਾਰ ਰੁਪਏ ਕਿੱਲੇ ਕਿੱਲੇ ਤੇ ਖਰਚਾ ਹੋਊ। ਜੇ ਆਪਾਂ ਇਹਦੀ ਗੱਲ ਕਰ ਲਈਏ, 1 ਏਕੜ ਦੇ ਉੱਪਰ ਆਪਾਂ ਬਈ ਵਿੱਚੇ ਮਟਰ ਬੀਜ ਕੇ ਤੇ ਆਪਾਂ ਜਿਹੜੀਆਂ ਸਬਜ਼ੀਆਂ ਸਾਰੀਆਂ ਲਾਈਆਂ, ਸਾਰੇ ਭਾਂਤ ਦੀਆਂ ਵੰਡ ਵੰਡ ਕੇ ਲਾਈਆਂ ਨੇ 1 ਏਕੜ ਦੇ ਵਿੱਚ, ਤਾਂ ਲਗਭਗ ਆਪਣਾ ਬੀਜ ਬੀਜ ਦਾ ਹੀ ਖਰਚਾ ਇੱਕ ਇੱਕ ਏਕੜ ਦੇ ਉੱਪਰ ਲਗਭਗ 20,000 ਰੁਪਈਆ ਆ ਗਿਆ ਸੀ। 20,000 ਰੁਪਈਆ ਇੱਕ ਕਿੱਲੇ ਦੇ ਉੱਪਰ ਆਪਣਾ ਖਰਚਾ ਬੀਜ ਬੀਜ ਦਾ ਹੀ ਆ ਗਿਆ ਸੀ ਇਕੱਲਾ, ਤੇ ਮਟਰਾਂ ਤੋਂ ਬਗੈਰ। ਤੇ ਮੰਨ ਕੇ ਚੱਲੋ ਆਪਾਂ ਸਾਰੇ 3,000 ਦੇ ਮਟਰ ਪਾਏ ਆ, 22-23 ਹਜ਼ਾਰ ਰੁਪਈਏ ਦਾ ਆਪਣਾ, 23,000 ਰੁਪਈਏ ਦਾ ਮੈਂ ਕੱਢਿਆ ਸੀ ਐਸਟੀਮੇਟ, ਆਪਣੇ ਇੱਕ ਇੱਕ ਏਕੜ ਦੇ ਉੱਪਰ ਬੀਜ ਪਿਆ ਹੋਇਆ ਜੀ, ਕਿਉਂਕਿ ਆਪਾਂ ਸਾਰੇ ਭਾਂਤ ਦੀਆਂ ਸਬਜ਼ੀਆਂ ਵੰਡ ਕੇ ਲਾਈਆਂ। ਤੁਸੀਂ ਜਿਹੋ ਜਿਹੀ ਸਬਜ਼ੀ ਲਾ ਰਹੇ ਹੋ, ਉਹ ਤੁਹਾਨੂੰ ਜਿਹੋ ਜਿਹਾ ਬੀਜ ਲਾਓਗੇ, ਦੇਖੋ ਹੁਣ ਕਰੇਲਾ ਲਾਓਗੇ ਤਾਂ ਤੁਹਾਡਾ ਲਗਭਗ 1 ਏਕੜ ਦੇ ਉੱਪਰ ਉਹਦਾ ਵੀ 15-16 ਹਜ਼ਾਰ ਰੁਪਏ ਖਰਚਾ ਆ ਜਾਊਗਾ ਆਰਾਮ ਨਾਲ। ਕਿਲੋ ਕਰੇਲਾ ਲਾਓਗੇ ਤੁਸੀਂ, 15-16 ਹਜ਼ਾਰ ਰੁਪਏ ਦਾ ਕਰੇਲਾ ਗਾ। 1 ਕਿਲੋ ਬੀਜ ਤੋਂ ਘੱਟ ਤੁਸੀਂ ਸਾਰ ਨਹੀਂ ਸਕਦੇ ਕਿਸੇ ਲੋਟ। 1 ਕਿਲੋ ਬੀਜ ਤੁਹਾਡਾ ਆਰਾਮ ਨਾਲ ਲੱਗ ਜਾਣਾ ਗਾ ਤੇ 15,000 ਰੁਪਏ ਤੁਹਾਡਾ ਖਰਚਾ ਆ ਹੀ ਜਾਣਾ ਗਾ। ਅੱਡੋ ਅੱਡ ਚੀਜ਼ਾਂ ਦੇ ਅੱਡੋ ਅੱਡ ਉਹ ਨੇ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹਦੀ ਗਾਹਾਂ ਵਾਲੇ ਉਹਦੀ। ਜੇ ਹੁਣ 20,000 ਤੁਸੀਂ ਇਹ ਵਿੱਚ ਜੋੜ ਲਓ ਬਾਈ, 10,000 ਪਹਿਲਾਂ ਵਾਲਾ ਹੋ ਗਿਆ, 30,000 ਹੋ ਗਿਆ ਇਹ ਖਰਚਾ, ਠੀਕ ਹੈ। ਜੇ ਆਪਾਂ ਹੁਣ ਘੱਟ ਕਰ ਲਈਏ, ਚੱਲ ਤੁਸੀਂ ਜੇ ਕੱਦੂ ਲਾਓਗੇ ਤਾਂ 10,000 ਲਾ ਲਓ, 20,000 ਰੁਪਏ ਆਪਣਾ ਖਰਚਾ ਹੋ ਗਿਆ। ਤੇ ਜਿਹੜਾ ਬਾਈ ਆਪਣਾ ਉੱਪਰਲਾ ਕਾਗਜ਼ ਹੈ, ਇਹ ਲਗਭਗ ਆਪਾਂ ਨੂੰ ਵਧੀਆ ਕੁਆਲਿਟੀ ਦਾ ਲੈਣਾ 120 ਕੁ ਰੁਪਏ ਕਿਲੋ ਮਿਲ ਜਾਂਦਾ। ਤੇ ਜਿੰਨੀਆਂ ਤੁਹਾਡੇ ਕੋਲ ਵੱਟਾਂ ਨੇ, ਹੁਣ ਜਿਵੇਂ ਆਪਾਂ 1 ਏਕੜ ਦੇ ਵਿੱਚ ਕਹੀਏ, 1 ਏਕੜ ਦੇ ਵਿੱਚ ਅੱਡੋ ਅੱਡ ਤਰੀਕੇ ਨੇ। ਜਿਵੇਂ ਆਪਾਂ ਪਿਛਲੀ ਸਾਲ ਮਲਚਿੰਗ ਸੀਟ ਦੇ ਉੱਪਰ ਲਾਇਆ ਸੀ ਤਾਂ ਲਗਭਗ 23, ਉਹਦੇ ਉੱਪਰ ਲਗਭਗ ਆਪਣੀਆਂ 42-43 ਵੱਟਾਂ ਪੈ ਗਿਆ ਸੀ, ਕਿਉਂਕਿ ਉਹਦੀ ਦੂਰੀ ਥੋੜ੍ਹੀ ਘੱਟ ਜਾਂਦੀ ਹੈਗੀ। ਆਪਾਂ ਸਿੰਗਲ ਵੱਟ ਤੇ ਲਾਉਣੇ ਮਲਚਿੰਗ ਸੀਟ ਦੇ ਉੱਪਰ, ਸੀਟ ਜ਼ਿਆਦਾ ਪੈਂਦੀ ਆ, ਸੀਟ ਵੀ ਥੱਲੇ ਪਊਗੀ ਤੇ ਉੱਪਰਲਾ ਖਰਚਾ ਜਿਹੜਾ ਉਹ ਵੀ ਵਧੂਗਾ, ਕਿਉਂਕਿ ਕਾਗਜ਼ ਵੀ ਜ਼ਿਆਦਾ ਪਊਗਾ। ਜਦੋਂ ਸਿੰਗਲ ਵੱਟ ਦੇ ਉੱਪਰ ਕਰਾਂਗੇ, ਕਾਗਜ਼ 6 ਫੁੱਟ, 6.5 ਫੁੱਟ ਉਹ 'ਤੇ ਹੀ ਪੈਂਦਾ, 6.5 ਫੁੱਟ ਉਹ 'ਤੇ ਪੈਂਦਾ, 6.5 ਫੁੱਟ ਇਹ 'ਤੇ ਪੈਂਦਾ। ਜੇ ਤੁਸੀਂ ਮਲਚਿੰਗ ਸੀਟ ਤੇ ਲਾ ਲਓ ਤਾਂ ਤੁਹਾਡਾ ਖਰਚਾ ਵੱਧ ਜਾਊਗਾ। ਮਲਚਿੰਗ ਸੀਟ ਤੇ ਜੇ ਤੁਸੀਂ ਲਾਓਗੇ ਤਾਂ ਜਿਹੜਾ ਕਾਗਜ਼ ਆ ਉਹ ਵੀ ਤੁਹਾਡਾ ਦੁੱਗਣਾ ਪਊਗਾ ਤੇ ਜਿਹੜੇ ਕੜੇ ਆ ਉਹ ਵੀ ਦੁੱਗਣੇ ਪੈਣਗੇ। ਤੇ ਮਲਚਿੰਗ ਸੀਟ ਤਾਂ ਤੁਹਾਨੂੰ ਪਤਾ ਹੀ ਆ ਬਾਈ, ਲਗਭਗ 10,000 ਦੀ ਮਲਚਿੰਗ ਸੀਟ ਪੈਂਦੀ ਆ ਤੇ 10,000 ਦਾ ਹੀ ਉੱਪਰਲਾ ਕਾਗਜ਼। ਤੇ ਮੰਨ ਕੇ ਚੱਲੋ ਵੀ ਤੁਸੀਂ 10,000 ਦੇ ਤੁਹਾਡੇ ਕੜੇ ਪੈ ਜਾਣਗੇ ਜੇ ਤੁਸੀਂ ਮਲਚਿੰਗ ਸੀਟ ਤੇ ਕਰ ਰਹੇ ਹੋ। ਜਿਵੇਂ ਆਪਾਂ ਦੇਸੀ ਤਰੀਕੇ ਨਾਲ ਕੀਤਾ ਹੋਇਆ ਇਹ, ਤਾਂ ਤੁਸੀਂ ਇਹਦਾ ਮੰਨ ਕੇ ਚੱਲੋ ਵੀ ਤੁਹਾਡਾ ਸਾਰਾ 10,000 ਰੁਪਏ ਦੇ 7-8 ਹਜ਼ਾਰ ਦੀ ਤੁਸੀਂ ਕੜੇ ਮੰਨ ਕੇ ਚੱਲੋ, 7,000 ਦੇ ਤੁਹਾਡੇ ਕੜੇ ਪੈਣਗੇ ਤੇ 7,000 ਦੇ ਤੁਹਾਡਾ ਕਾਗਜ਼, 14-15 ਹਜ਼ਾਰ ਰੁਪਏ ਦਾ ਖਰਚਾ। ਜੇ ਹੁਣ ਮੰਨੀਏ ਆਪਾਂ 20 ਤੇ 15, 35,000 ਰੁਪਇਆ ਹੋ ਗਿਆ ਬਾਈ। 35,000 ਰੁਪਏ ਨਾਲ ਤੁਹਾਡਾ ਮੰਨ ਲਓ ਕਿ ਚੱਲੋ ਬਾਈ ਕੇਰਾਂ ਇਹ ਸੈਟਅਪ ਖੜਾ ਹੋ ਜੂ ਸਾਰਾ। ਅਸੀਂ ਜਿੰਨਾ ਵੀ ਅਸੀਂ ਕਹਿੰਦੇ ਹਾਂ ਸਾਰੇ ਕਿਸਾਨ ਭਰਾਵਾਂ ਨੂੰ ਅਸੀਂ ਇਹੀ ਕਹਿ ਕੇ ਚੱਲਦੇ ਹਾਂ ਵੀ ਤੁਹਾਡਾ ਲਗਭਗ ਜਿਹੜਾ ਵੀ 40,000 ਰੁਪਇਆ ਬਾਈ ਇਸ ਚੀਜ਼ ਦੇ ਉੱਤੇ ਖਰਚਾ ਆਊਗਾ ਜੀ। ਕਈ ਕਿਸਾਨ ਭਰਾ ਇਹ ਕਰਦੇ, ਜਦੋਂ ਰੂੜੀ ਦੀ ਰੇਹ ਆਪਾਂ ਨਹੀਂ ਪਾਉਂਦੇ ਤੇ 5-6 ਹਜ਼ਾਰ ਰੁਪਏ ਦਾ ਨਹੀਂ ਫਰਟੀਲਾਈਜ਼ਰ ਵੀ ਇਹਦੇ ਥੱਲੇ ਸੁੱਟਣਾ ਪੈਂਦਾ ਗਾ, 40-45 ਹਜ਼ਾਰ ਰੁਪਏ ਤੱਕ ਦਾ ਖਰਚਾ ਆ ਜਾਂਦਾ। ਜਿਹੜੇ ਕਿਸਾਨ ਭਰਾ ਪਹਿਲੀ ਵਾਰੀ ਲਾਉਂਦੇ ਆ, ਦੇਖੋ ਉਹਨਾਂ ਦਾ ਖਰਚਾ ਥੋੜ੍ਹਾ ਜ਼ਿਆਦਾ ਵੱਧ ਜਾਂਦਾ, ਕਈ ਵਾਰੀ 50-50 ਹਜ਼ਾਰ ਤੱਕ ਵੀ ਲੈ ਜਾਂਦਾ। ਅਗਲੇ ਨੂੰ ਇਹ ਹੁੰਦਾ ਵੀ ਆਪਾਂ ਸਾਰਾ ਕੁਝ A to Z ਵਧੀਆ ਕਰੀਏ ਵੀ ਕਿਤੇ ਫਸਲ ਕੋਈ ਮਾੜੀ ਨਾ ਰਹਿ ਜੇ। ਤੇ ਪਰ ਜਿਹੜਾ ਆਪਣੇ ਕੋਲੇ ਦੇਖੋ ਅਗਲੇ ਸਾਲ ਤੁਹਾਡੇ ਖਰਚੇ ਇਹਦੇ ਘਟਦੇ ਤੁਰੇ ਜਾਣਗੇ। ਪਹਿਲੇ ਸਾਲ ਤੁਹਾਡਾ ਖਰਚਾ ਵਧੂਗਾ, ਦੂਸਰੇ ਸਾਲ ਇਹ ਆ ਤੁਹਾਡਾ ਕਾਗਜ਼ ਵੀ ਇਹੀ ਕੰਮ ਆ ਜਾਊਗਾ। ਤੇ ਕੜੇ ਆ ਜਿਹੜੇ ਬਾਈ, ਇਹ ਕੜੇ ਆ, ਜਿਹੜੇ ਕੜੇ ਆ, ਕਾਗਜ਼ ਆਪਣਾ ਇਹ ਤੀਸਰੇ ਸਾਲ ਦਾ, ਤੀਜਾ ਸਾਲ ਹੋ ਗਿਆ ਕਾਗਜ਼ ਨੂੰ। ਅਗਲਾ ਕਹਿ ਦੂਗਾ ਵੀ ਇਹ ਝੂਠ ਬੋਲ ਰਿਹਾ, ਤੀਜਾ ਸਾਲ। ਆਪਣੇ ਕੋਲੇ ਬਈ ਇਹ ਤੀਸਰਾ ਸਾਲ ਹੈ ਇਹ ਕਾਗਜ਼ ਦਾ, 3 ਸਾਲ ਹੋ ਗਏ ਆਪਾਂ ਨੂੰ ਇਹ ਕਾਗਜ਼ ਪਾਉਂਦਿਆਂ ਨੂੰ। ਦੇਖੋ, ਇਹ ਕਾਗਜ਼ ਦੇ ਵਿੱਚੋਂ ਕਾਗਜ਼ ਆਏ ਸਾਲ ਥੋੜ੍ਹਾ ਘਣਾ ਖਰਾਬ ਹੋ ਜਾਂਦਾ, ਆਏ ਸਾਲ ਥੋੜ੍ਹਾ ਘਣਾ ਕਾਗਜ਼ ਘਟ ਜਾਂਦਾ ਗਾ। ਜਿਵੇਂ ਇਹ ਪਹਿਲਾਂ ਮਲਚਿੰਗ ਸ਼ੀਟ ਦੇ ਉੱਤੇ ਲਾਏ ਸੀ, ਐਤਕੀ ਆਪਾਂ ਦੇਸੀ ਤਰੀਕੇ ਨਾਲ ਲਾ ਕੇ ਦਿਖਾਇਆ ਸਾਰਿਆਂ ਨੂੰ। ਤਾਂ ਆਏ ਸਾਲ ਮੰਨ ਕੇ ਚੱਲੋ ਸਾਰੇ ਕਾਗਜ਼ ਦੇ ਵਿੱਚੋਂ ਦੋ ਤਿੰਨ ਕਾਗਜ਼ ਖਰਾਬ ਹੋ ਜਾਂਦੇ ਆ, ਦੋ ਕਾਗਜ਼ ਮੰਨ ਕੇ ਚੱਲੋ ਕਿੱਲਾ ਵਾਹੀ ਖਰਾਬ ਹੋ ਜਾਂਦਾ। ਜਿੱਥੇ ਕਾਗਜ਼ ਖਰਾਬ ਵੀ ਹੁੰਦਾ, ਜਿਵੇਂ ਉੱਥੇ ਤੁਸੀਂ ਪਿੱਛੇ ਦੇਖ ਲਓ, ਉੱਥੇ ਆਪਾਂ ਉਹ ਪਾਇਆ ਹੋਇਆ ਗਾ, ਟੋਟਾ ਪਾਇਆ ਹੋਇਆ, ਠੀਕ ਹੈ, ਵਿੱਚ ਜਿੱਥੇ ਆਪਾਂ ਨੂੰ ਐਂ ਲੱਗਦਾ ਵੀ ਵਿਚਾਲੋਂ ਕਿਤੋਂ ਕਾਗਜ਼ ਜ਼ਿਆਦਾ ਖਰਾਬ ਹੋ ਜਾਂਦਾ, ਤਾਂ ਉੱਥੇ ਆਪਾਂ ਟੋਟਾ ਬਣਾ ਕੇ ਪਾ ਦਿੰਦੇ ਹਾਂ, ਕਾਗਜ਼ ਨੂੰ ਕਾਗਜ਼ ਦੇ ਉੱਪਰ ਚੜ੍ਹਾ ਦਿੰਦੇ ਹਾਂ। ਦੂਸਰੇ ਸਾਲ ਦੇ ਵਿੱਚ ਤੁਹਾਡੇ ਖਰਚੇ ਬਾਈ ਅੱਧੇ ਰਹਿ ਜਾਣਗੇ ਜਾ ਕੇ, ਤੁਹਾਡਾ ਕਾਗਜ਼ ਵੀ ਤੁਹਾਡੇ ਕੋਲੇ ਹੈਗਾ, ਕੜੇ ਵੀ ਤੁਹਾਡੇ ਕੋਲੇ ਹੈਗਾ, ਇਕੱਲਾ ਤੁਹਾਨੂੰ ਬੀਜ ਤੇ ਬਾਈ ਵਾਹਣ ਦੀ ਇਕੱਲੀ ਤਿਆਰੀ ਕਰਨੀ ਪਊ। ਪਹਿਲੇ ਸਾਲ ਦੇ ਖਰਚੇ ਥੋੜ੍ਹੇ ਜ਼ਿਆਦੇ ਨੇ, ਦੂਸਰੇ ਸਾਲ ਤੁਹਾਡੇ ਖਰਚੇ ਘੱਟ ਜਾਂਦੇ ਨੇ। ਕਿਸਾਨ ਭਰਾਵਾਂ ਨੂੰ ਮਾਤ ਹੀ ਇੱਥੇ ਪੈਂਦੀ ਹੈ ਕਈ ਵਾਰੀ। ਆ ਪਹਿਲੇ ਸਾਲ ਕਈ ਵਾਰੀ ਕਿਸਾਨ ਭਰਾਵਾਂ ਨੂੰ ਰੇਟ ਨਹੀਂ ਮਿਲਦਾ ਤੇ ਕਹਿੰਦੇ ਖਰਚਾ ਜ਼ਿਆਦਾ ਹੋ ਗਿਆ ਯਾਰ, ਥੋੜ੍ਹਾ ਰੇਟ ਘੱਟ ਮਿਲਿਆ। ਤੇ ਬੋਲੀਆਂ ਦੇ ਉੱਪਰ ਆਪਣੇ ਅੱਜ ਕੱਲ੍ਹ ਕਿਸਾਨਾਂ ਦਾ ਜ਼ਿਆਦਾ ਧਿਆਨ ਹੋਇਆ ਪਿਆ, ਬੋਲੀ ਦੇ ਉੱਪਰ ਜ਼ਿਆਦਾ ਪਾਉਂਦੇ ਨੇ। ਤੁਸੀਂ ਜਦੋਂ ਪਹਿਲੇ ਸਾਲ ਤੁਹਾਡਾ ਖਰਚਾ ਥੋੜ੍ਹਾ ਜ਼ਿਆਦਾ ਹੋਊ, ਤੁਹਾਨੂੰ ਕਮਾਈ ਥੋੜ੍ਹੇ ਰੁਪਈਏ ਵੀ ਥੋੜ੍ਹੇ ਘੱਟ ਬਚ ਸਕਦੇ ਆ, ਪਰ ਦੂਸਰੇ ਸਾਲ ਸਾਰੀ ਸਾਰੀ ਦੀ ਸਾਰੀ ਕਮਾਈ ਤੁਹਾਡੇ ਕੋਲ ਹੀ ਆ, ਕਿਉਂਕਿ ਤੁਸੀਂ ਇਕੱਲਾ ਜ਼ਮੀਨ ਦੇ ਵਿੱਚ ਇਕੱਲਾ ਬੀਜ ਬੀਜ ਹੀ ਪਾਉਣਾ ਗਾ, ਹੋਰ ਤੁਸੀਂ ਕੁਛ ਨਹੀਂ ਕਰਨਾ ਹੈਗਾ। ਤੁਹਾਡੇ ਕੋਲੇ ਜਿਹੜਾ ਕਾਗਜ਼ ਵੀ ਬਚਿਆ ਰਹੂਗਾ, ਤੁਹਾਡੇ ਕੋਲ ਕੜੇ ਵੀ ਉਸੇ ਸਾਲ ਦੇ ਪਏ ਆ। ਤੇ ਬਸ ਇੱਕ ਗੱਲ ਦਾ ਖਾਸ ਧਿਆਨ ਰੱਖਣ ਕਿਸਾਨ ਵੀਰ, ਜੇ ਕਾਗਜ਼ ਤੋਂ ਕੰਮ ਲੈਣਾ, ਜਦੋਂ ਜ਼ਿਆਦਾ ਗਰਮੀ ਗਾਹਾਂ ਆਉਣ ਲੱਗ ਜਾਂਦੀ ਆ ਤਾਂ ਉਦੋਂ ਇਹਨੂੰ ਛੇਤੀ ਤੋਂ ਛੇਤੀ ਸਾਂਭ ਲਿਆ ਕਰੋ। ਵੀ ਜਿੰਨਾ ਛੇਤੀ ਸਾਂਭੋਗੇ ਓਨਾ ਛੇਤੀ ਇਹ ਤੁਹਾਡਾ ਵਧੀਆ ਰਹੂਗਾ, ਨਹੀਂ ਫਿਰ ਇਹਨੇ ਕੰਮ ਨਹੀਂ ਦੇਣਾ, ਕਿਉਂ ਗਾਹਾਂ ਜਾ ਕੇ ਗਰਮੀ ਦੇ ਵਿੱਚ ਇਹ ਬੋਦਾ ਹੋਣ ਲੱਗ ਜਾਂਦਾ। ਕਈ ਵਾਰੀ ਕਿਸਾਨ ਭਰਾ ਕੀ ਕਰਦੇ ਆ ਵੀ ਕੰਮਾਂ ਦੇ ਵਿੱਚ ਉਲਝੇ ਰਹਿੰਦੇ ਆ, ਗਾਹਾਂ ਜਾ ਕੇ ਕਾਗਜ਼ ਨੂੰ ਛੇਤੀ ਨਹੀਂ ਚੱਕਦੇ ਹੈਗੇ, ਤਾਂ ਉਦੋਂ ਫਿਰ ਮਾਤ ਪੈਂਦੀ ਆ। ਉਦੋਂ ਫਿਰ ਜਦੋਂ ਕਾਗਜ਼ ਨਹੀਂ ਚੱਕਦੇ, ਫਿਰ ਉਦੋਂ ਫਿਰ ਇਹ ਖਰਾਬ ਹੋਣ ਲੱਗ ਜਾਂਦਾ, ਧੁੱਪ ਨਾਲ ਸੜਨ ਲੱਗ ਜਾਂਦਾ, ਪਾਟਣ ਲੱਗ ਜਾਂਦਾ ਗਾ। ਤੇ ਹੁਣ ਆਪਾਂ ਇਹਦੀ ਗੱਲ ਕਰ ਲਈਏ, 120 ਕੁ ਰੁਪਏ ਕਿਲੋ ਰੇਟ ਆ ਬਾਈ, 2.5-3 ਕਿਲੋ ਇੱਕ ਵੱਟ ਦੇ ਉੱਪਰ, 2.5 ਕੁ ਕਿਲੋ ਇੱਕ ਕਿੱਲਾ ਵਾਹੀ ਪੈਂਦਾ। ਉਹ ਮੋਟੇ ਪਤਲੇ ਦਾ ਬਾਈ ਤੁਹਾਨੂੰ ਕਾਗਜ਼ ਕਿਹੋ ਜਿਹਾ ਮਿਲ ਰਿਹਾ ਦੇਖੋ ਨਾ, 2.5 ਤੋਂ ਲੈ ਕੇ 3 ਕਿਲੋ ਇੱਕ ਕਿੱਲਾ ਵਾਹੀ ਪਊਗਾ ਕਾਗਜ਼ ਤੁਹਾਡਾ। ਜੇ ਤੁਹਾਨੂੰ ਬਹੁਤ ਜ਼ਿਆਦਾ ਪਤਲਾ ਮਿਲ ਗਿਆ ਤਾਂ ਤੁਹਾਡਾ 2 ਕੁ ਕਿਲੋ ਦਾ ਵੀ ਇੱਕ ਕਿੱਲਾ ਵਾਹੀ ਸਰ ਸਕਦਾ। ਜਿੰਨੀਆਂ ਕੁ ਵੱਟਾਂ ਨੇ ਉਨੇ ਕੁ ਕਿਲੋ ਤੁਸੀਂ ਕਾਗਜ਼ ਲੈ ਕੇ ਆ ਸਕਦੇ ਹੋ। ਜੇ ਹੁਣ ਆਪਾਂ ਰਿੰਗਾਂ ਦੀ ਗੱਲ ਕਰ ਲਈਏ, ਦੇਖੋ ਨਾ, ਰਿੰਗ ਆਪਾਂ ਦੋ ਕਰਮਾਂ ਦੇ ਉੱਪਰ ਇਹ ਕੋਈ ਦੋ ਤੇ ਲਾਉਂਦਾ, ਕੋਈ ਆਪਾਂ ਪੌਣੇ ਕੁ ਦੋ ਤੇ ਰਿੰਗ ਲਾ ਕੇ ਚੱਲਦੇ ਆਂਗੇ। ਜੇ ਆਪਾਂ ਰਿੰਗਾਂ ਦੀ ਗੱਲ ਕਰ ਲਈਏ ਤਾਂ ਇੱਕ ਵੱਟ ਦੇ ਉੱਪਰ 22-23 ਰਿੰਗ ਲਾਉਣੇ ਆ ਆਪਾਂ, ਵੱਧੋ ਵੱਧ 25 ਦੇ ਲਿਆਉਂਦੇ ਆ, ਐਦੂੰ ਵੱਧ ਰਿੰਗ ਨਹੀਂ ਪੈਂਦੇ ਇੱਕ ਵੱਟ ਦੇ ਉੱਪਰ। 20, 22, ਬਸ 25 ਇੱਥੇ ਲਾਸਟ ਜਾਂਦੇ ਆ। ਕੋਈ ਨਹੀਂ ਜ਼ਿਆਦਾ ਸੰਘਣੇ ਪਾਉਂਦਾ, ਕੋਈ ਜ਼ਿਆਦਾ ਨੇੜੇ ਪਾਉਂਦਾ। ਤੁਸੀਂ ਦੇਖੋ ਰਿੰਗ ਲਾਉਣ ਵੇਲੇ ਤੁਸੀਂ ਕਈ ਕਿਸਾਨ ਭਰਾ ਕਰਦੇ ਆ ਵੀ ਉਲਝੀ ਜਾਂਦੇ ਰਹਿੰਦੇ ਆ ਕੰਮਾਂ ਦੇ ਵਿੱਚ ਪਹਿਲਾ ਸਾਲ ਕਰਕੇ। ਦੇਖੋ ਤੁਸੀਂ ਇੱਕ ਲਾਈਨ ਦੇ ਜਿਹੜੇ ਰਿੰਗ ਨੇ, ਜਿਵੇਂ ਉਹ ਆਪਾਂ ਸਿਰੇ ਵਾਲੀ ਲਾਈਨ ਹੈ, ਉਹ ਲਾਈਨ ਦੇ ਤੁਸੀਂ ਰਿੰਗ ਆ ਜਿਹੜੇ ਉਹ ਕੇਰਾਂ ਲਾ ਲੈਣੇ ਆ, ਠੀਕ ਆ। ਕਰਮਾ ਗਿਣ ਗਿਣ ਕੇ ਵੀ ਆਪਣੇ ਕਰਮ ਮਾਰ ਕੇ ਤੁਸੀਂ ਕੇਰਾਂ ਰਿੰਗ ਲਾ ਲਓ। ਜਿਵੇਂ ਹੁਣ ਆਪਾਂ ਇੱਕ ਰਿੰਗ ਤੋਂ ਇੱਕ ਵੱਟ ਦੇ ਸਹੀ ਰਿੰਗ ਲਾ ਲਏ, ਉਹਦੀ ਸੇਧ ਸੇਧ ਨੂੰ ਸਾਰੀਆਂ ਵੱਟਾਂ ਦੇ ਵਿੱਚ ਰਿੰਗ ਦੁਬਾਰੇ ਲਾ ਦਿਓ, ਉਹ ਤੁਹਾਡਾ ਸੌਖਾ ਤਰੀਕਾ ਹੋ ਜਾਊਗਾ, ਠੀਕ ਆ। ਉਹਦੇ ਨਾਲ ਤੁਹਾਡਾ ਕੰਮ ਸੌਖਾ ਹੋ ਜੂ, ਪਾਉਣਾ ਵੀ ਤੁਹਾਨੂੰ ਸੌਖਾ ਹੋ ਜਾਊਗਾ। ਕਈ ਕਿਸਾਨ ਭਰਾ ਇਹ ਚੀਜ਼ਾਂ ਦੇ ਵਿੱਚ ਉਲਝੀ ਜਾਂਦੇ ਰਹਿੰਦੇ ਆ ਵੀ ਉਹ ਜਿਹੜੇ ਪਹਿਲੀ ਦੇ ਲਾਤਾ ਉਹਦੇ ਵੱਲ ਧਿਆਨ ਨਹੀਂ ਦਿੰਦੇ, ਦੂਸਰੀ ਦੇ ਵਿੱਚ ਫੇਰ ਹੋਣ ਨੂੰ ਲਾਉਂਦੇ ਆ। ਇਹ ਚੀਜ਼ਾਂ ਦੇ ਵਿੱਚ ਕੋਈ ਉਲਝਣ ਦੀ ਐਡੀ ਵੱਡੀ ਲੋੜ ਨਹੀਂ ਹੈਗੀ, ਸੌਖਾ ਕੰਮ ਹੈ। ਤੇ ਹੁਣ ਕਿਸਾਨ ਭਰਾਵਾਂ ਦਾ ਇੱਕ ਵੱਡਾ ਸਵਾਲ ਸੀ ਵੀ ਇਹਨਾਂ ਨੂੰ ਨਾਪਦੇ ਕਿਵੇਂ ਤੁਸੀਂ ਸਿਰਿਆਂ? ਸਿਰਿਆਂ ਤੋਂ ਕੀ ਚੱਕਰ ਹੈ? ਸਿਰਿਆਂ ਤੋਂ ਜੇ ਤਾਂ ਤੁਸੀਂ ਮਲਚਿੰਗ ਸ਼ੀਟ ਦੇ ਉੱਪਰ ਲਾਇਆ ਫਿਰ ਤਾਂ ਤੁਹਾਨੂੰ ਕੜਿਆ ਦੇਖੋ ਕੜੇ ਲਾਉਣੀ ਪੈਣੇ ਆ। ਜੇ ਤੁਸੀਂ ਸਿੱਧੇ ਐਸੇ ਲੋਟ ਆਏ, ਆਪਣੇ ਦੇਸੀ ਤਰੀਕੇ ਨਾਲ ਲਾਇਆ, ਤਾਂ ਤੁਹਾਨੂੰ ਕੋਈ ਚੱਕਰ ਨਹੀਂ। ਆਪਾਂ ਇਧਰਲੇ ਪਾਸੋਂ, ਜਿਹੜੇ ਪਾਸੋਂ ਬਾਈ ਇਹਨੂੰ ਪਾਣੀ ਹਲੇ ਨਹੀਂ ਲਾਉਣਾ, ਉਸ ਪਾਸੋਂ ਜਮਾ ਮੂੰਹ ਬੰਦ ਕੀਤਾ ਹੋਇਆ ਇਸਦਾ। ਦੂਜੇ ਪਾਸੇ ਵੀ ਆਪਾਂ ਚੱਲਾਂਗੇ, ਇਹਦਾ ਜਮਾ ਮੂੰਹ ਬੰਦ ਕਰ, ਜਿਹੜੇ ਪਾਸੋਂ ਤੁਹਾਨੂੰ ਆਇਆ ਵੀ ਆਪਾਂ ਪਾਣੀ ਨਹੀਂ ਲਾਉਣਾ, ਖਾਲ ਆਪਾਂ ਇਧਰਲੇ ਪਾਸੇ, ਖਾਲ ਹਮੇਸ਼ਾ ਜਿਹੜੀ ਜ਼ਮੀਨ ਤੁਹਾਡੇ ਕੋਲੇ ਹੈਗੀ ਆ, ਉਹਦੇ ਦੋਵੇਂ ਪਾਸੇ ਪਾ ਕੇ ਰੱਖੋ, ਦੋਵੇਂ ਪਾਸੇ ਪਾ ਕੇ ਰੱਖੋ। ਬਾਈ ਚਾਂਸ ਕਦੇ ਕੋਈ ਮੀਂਹ ਦਾ ਕੋਈ ਚੱਕਰ ਪੈ ਜਾਂਦਾ ਗਾਹਾਂ ਜਾ ਕੇ, ਠੀਕ ਆ, ਤੇ ਇੱਕ ਪਾਸੇ ਤੁਸੀਂ ਸੂਏ ਦੇ ਪਾਣੀ ਦਾ ਇੰਤਜ਼ਾਮ ਰੱਖੋ ਤੇ ਦੂਸਰੇ ਪਾਸੇ ਤੁਸੀਂ ਮੋਟਰ ਦੇ ਪਾਣੀ ਦਾ ਇੰਤਜ਼ਾਮ ਰੱਖੋ, ਠੀਕ ਆ, ਦੋਵੇਂ ਪਾਸੇ ਦੀ। ਬਾਕੀ ਜੇ ਤੁਹਾਡੀ ਜਿਵੇਂ ਹੁਣ ਆਪਣੀ ਲੰਬਾਈ ਇਹ ਥੋੜੀ ਜ਼ਿਆਦਾ ਹੈਗੀ, ਇਹ ਆਪਣੀ 1.25 ਕਿੱਲਾ ਲੰਬਾਈ ਹੈਗੀ, ਜਿਹੜੀ ਆ ਤੁਸੀਂ ਇੱਧਰ ਧਿਆਨ ਮਾਰੋਗੇ ਤਾਂ ਇਹ ਆਪਣੀ 1.25 ਕਿੱਲਾ ਲੰਬਾਈ ਆ। ਤਾਂ ਆਪਾਂ ਇਸ ਤੋਂ ਕੀ ਕਰਾਂਗੇ, ਇਹ ਤੋਂ ਬਾਅਦ ਜਦੋਂ ਗਰਮੀਆਂ ਜ਼ਿਆਦਾ ਆ ਗਈਆਂ, ਇਹਨੂੰ ਅੱਧ ਤੱਕ ਪਾਣੀ ਦੇਵਾਂਗੇ, ਦੋਵੇਂ ਪਾਸੇ ਦੀ ਪਾਣੀ ਦਿਆ ਕਰਾਂਗੇ। ਵਿਚਾਲੇ ਇਹਦੇ ਖਾਲੀ ਨੂੰ ਆਪਾਂ ਬੰਦ ਕਰ ਦਾਂਗੇ। ਕੇਰਾਂ ਆਪਾਂ ਧੁਰ ਤੱਕ ਕਾਗਜ਼ ਪਾਤਾ, ਲੰਮਾ ਕਰ ਲਿਆ ਕੰਮ, ਤੇ ਉਸ ਤੋਂ ਬਾਅਦ ਆਪਾਂ ਵਿਚਾਲੋਂ ਖਾਲੀ ਨੂੰ ਬੰਦ ਕਰਕੇ ਤੇ ਕਾਗਜ਼ ਪਾਵਾਂਗੇ। ਜਿਹੜਾ ਆਪਣਾ ਇਹ ਹੈਗਾ, ਜਿਹੜਾ ਇਹ ਆ ਆਪਾਂ ਕੱਦੂਆਂ ਤੇ ਪਾਇਆ ਹੋਇਆ, ਇਹ ਆਪਾਂ ਇਸ ਲੋਟ ਹੀ ਬਸ ਇੱਧਰਲੇ ਪਾਸੋਂ ਬੰਦ ਕਰ ਦੇਣਾ, ਠੀਕ ਆ। ਖਿੱਚਣਾ ਇੱਕ ਬੰਦੇ ਨੇ, ਖਿੱਚ ਕੇ ਪਾਉਣਾ ਗਾ। ਉਹਦੀ ਮੈਂ ਤੁਹਾਨੂੰ ਕਲਿੱਪ ਲਾਜ਼ਮੀ ਆਪਾਂ ਵਿੱਚ ਲਾਵਾਂਗੇ ਵੀ ਖਿੱਚ ਕੇ ਕਿਵੇਂ ਪਾਉਣਾ। ਖਿੱਚ ਕੇ ਰੱਖਣਾ ਬਸ ਇੱਕ ਬੰਦੇ ਨੇ ਵੀ ਇਹਦਾ ਖਿੱਚ ਸਹੀ ਰਹੇ। ਤੇ ਬਸ ਜੇ ਤੁਸੀਂ ਇਹਨੂੰ ਥੋੜਾ ਖਿੱਚ ਕੇ ਨਾ ਪਾਇਆ ਤਾਂ ਇਹ ਝੁਕਣ ਲੱਗ ਜਾਊਗਾ ਉੱਪਰ, ਠੀਕ ਆ। ਹੁਣ ਵੀ ਤੁਸੀਂ ਦੇਖੋ ਜੇ ਮਾੜਾ ਮਾੜਾ ਕਿਤੇ ਨਾ ਕਿਤੇ ਜਿੱਥੇ ਫਰਕ ਆ, ਮਾੜਾ ਮੋਟਾ ਝੁਕੀ ਜਾਂਦਾ ਕਾਗਜ਼। ਤੇ ਜਿੱਥੇ ਤੁਹਾਨੂੰ ਐਂ ਲੱਗੇ ਵੀ ਜ਼ਿਆਦਾ ਝੁਕ ਰਿਹਾ ਕਾਗਜ਼, ਉੱਥੇ ਇੱਕ ਅੱਧਾ ਤੁਸੀਂ ਕੜਾ ਬਾਅਦ ਚ ਵੀ ਪਾ ਸਕਦੇ ਹੋ, ਬਾਅਦ ਚ ਕੜਾ ਪਾ ਕੇ ਵੀ ਉਹਨੂੰ ਲੋਟ ਕਰ ਸਕਦੇ ਹੋਗੇ। ਤੇ ਹੁਣ ਆਪਾਂ ਇੱਧਰਲੇ ਪਾਸੇ ਆ ਜਾਣਾ, ਸ਼ਿਮਲਾ ਮਿਰਚਾਂ ਵਾਲੇ ਪਾਸੇ। ਕਾਗਜ਼ ਪਾਉਣ ਦੇ ਸਾਰੇ ਪਾਸੇ ਅੱਡੋ ਅੱਡ ਤਰੀਕੇ ਨੇ ਸਾਰਿਆਂ ਦੀ, ਸਾਰੇ ਭਰਾਵਾਂ ਦੀ, ਕੋਈ ਕਿਸੇ ਦਾ ਕਿਸੇ ਦਾ, ਕੋਈ ਧਰਤੀ ਦੇ ਵਿੱਚ ਨੱਪ ਕੇ ਵੀ ਉਹ ਕਰ ਦਿੰਦਾ ਤੇ ਕੋਈ ਇਸ ਤਰੀਕੇ ਨਾਲ ਵੀ ਪਾ ਦਿੰਦਾ। ਜਿਹੜਾ ਆਪਣਾ ਕਾਗਜ਼ ਆ, ਹੁਣ ਆਹ ਦੇਖੋ, ਆਹ ਸ਼ਿਮਲਾ ਮਿਰਚਾਂ ਦੇ ਉੱਪਰ ਆ ਗਏ ਆਪਣੇ। ਇਹ ਸ਼ਿਮਲਾ ਮਿਰਚਾਂ ਦੇ ਉੱਪਰ ਕਾਗਜ਼ ਇਸ ਲੋਟ ਆਪਾਂ ਕਿੱਲਿਆਂ ਨਾਲ, ਮਾੜਾ ਜਿਹਾ ਲਵੇ ਕੈਮਰਾ ਮਾਰ ਕੇ ਦਿਖਾ ਦਿਓ। ਜਿਹੜਾ ਇਹਦੇ ਆਪਾਂ ਕੜੇ ਇਹਦੇ ਵੀ ਇਹਦੇ ਛੋਟੇ ਨੇ ਤੇ ਇਹਦਾ ਕਾਗਜ਼ ਵੀ ਛੋਟਾ ਗਾ। ਇਸ ਲੋਟ ਆਪਾਂ ਕਿੱਲੇ ਕੱਟ ਲੈਣੇ ਆ, ਸਾਈਡਾਂ ਤੇ ਕਿੱਲੇ ਕਢਾ ਲਿਓ, ਛੋਟੇ ਛੋਟੇ ਕਿੱਲੇ, ਠੀਕ ਆ। ਐਡੇ ਮੰਨ ਲਓ ਕਿ ਚਲੋ ਵੀ ਬਸ 2-2 ਫੁੱਟ ਦੇ ਕਿੱਲੇ ਹੋਣ, ਤੇ ਉਹ ਤੁਸੀਂ ਕਿੱਲੇ ਕਢਾ ਲਿਓ। ਉਹਨੂੰ ਲਗਭਗ ਫੁੱਟ ਕੁ ਜ਼ਮੀਨ ਦੇ ਵਿੱਚ ਨੱਪਿਆ ਹੋਵੇ ਤੇ ਫੁੱਟ ਕੁ ਉੱਪਰ ਹੋਵੇ, ਜਿਹਦੇ ਨਾਲ ਆਪਾਂ ਕਾਗਜ਼ ਬੰਨ੍ਹ ਸਕੀਏ। ਇਸ ਲੋਟ ਬਸ ਆਪਾਂ ਗੇੜੇ ਹੀ ਦੇਣਾ, ਠੀਕ ਆ। ਇੱਧਰੋਂ ਇੱਧਰ ਗੇੜਾ ਦੇ ਕੇ ਉੱਧਰੋਂ ਉੱਧਰਲੇ ਪਾਸੇ ਗੇੜਾ ਦਿੱਤਾ ਹੋਇਆ ਵੀ ਪੂਰਾ ਖਿੱਚ ਕੇ ਕਾਗਜ਼ ਨੂੰ ਕੇਰਾਂ ਪਾ ਦੇਣਾ ਗਾ। ਇਹ ਜਿਹੜਾ 4 ਫੁੱਟਾ ਕਾਗਜ਼ ਆ, ਇਹ ਮਿਰਚਾਂ ਵਾਸਤੇ ਆ। ਇਹਦੇ ਥੱਲੇ ਜਿਹੜੀ ਆਪਾਂ ਮਿਰਚਾਂ ਦੀ ਖੇਤੀ ਕੀਤੀ ਹੋਈ ਸੀਗੀ, ਮਿਰਚਾਂ ਹੀ ਲਾਈਆਂ ਹੋਈਆਂ ਇਹ ਕਾਗਜ਼ ਥੱਲੇ। ਆਹ ਦੇਖੋ, ਮਿਰਚ ਆਪਣੀ ਚੱਲੀ ਖੜੀ ਆ ਪੂਰੀ ਸੋਹਣੀ। ਤੇ ਇਹਦੇ ਥੱਲੇ ਆਪਾਂ ਸ਼ਿਮਲਾ ਮਿਰਚ ਤੇ ਜਿਹੜੀ ਕੌੜੀ ਮਿਰਚ ਆ, ਉਹਦੀ ਖੇਤੀ ਕਰੀ ਹੋਈ ਆ। ਹੁਣ ਤੁਹਾਨੂੰ ਦਿਖਾ ਵੀ ਦਿੰਦੇ ਆ ਆਪਾਂ ਤਰੀਕੇ ਵੀ ਜਿਹੜਾ ਦੂਸਰਾ ਕਾਗਜ਼, ਜੇ ਤੁਸੀਂ ਬਾਈ ਚਾਂਸ ਤੁਸੀਂ ਮਲਚਿੰਗ ਸ਼ੀਟ ਦੇ ਉੱਪਰ ਲਾ ਲਿਆ ਤਾਂ ਤੁਸੀਂ ਕਿਵੇਂ ਕਾਗਜ਼ ਪਾਉਣਾ, ਜਾਂ ਸਿੰਗਲ ਵੱਟ ਦੇ ਉੱਪਰ ਆਪਾਂ ਵੱਡਾ ਕਾਗਜ਼ ਕਿਵੇਂ ਪਾਉਣਾ। ਆਪਾਂ ਸਿੰਗਲ ਵੱਟ ਦੇ ਉੱਪਰ ਜਿਵੇਂ ਹੁਣ ਇੱਧਰ ਫਰਾਂਸ ਬੀਨਸ ਲਾ ਰੱਖਿਆ, ਹਾਲੇ ਇਹਦੇ ਉੱਤੇ ਕਾਗਜ਼ ਨਹੀਂ ਪਾਇਆ, ਕਿਉਂਕਿ ਹਾਂ ਫਰਾਂਸ ਬੀਨਸ ਆ ਥੋੜੀ ਠੰਡ ਘੱਟ ਹੀ ਮੰਨਦੇ ਆ। ਗਾਹਾਂ ਜਾ ਕੇ ਜ਼ਿਆਦਾ ਠੰਡ ਮੰਨਣ ਲੱਗਣਗੇ, ਉਦੋਂ ਆਪਾਂ ਇਹਨਾਂ ਉੱਪਰ ਕਾਗਜ਼ ਪਾ ਦਾਂਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਵੀ ਆਪਾਂ ਵੱਡੇ ਕਾਗਜ਼ ਨੂੰ ਵੀ ਕਿਵੇਂ ਬੰਨ੍ਹ ਕੇ ਪਾ ਸਕਦੇ ਹਾਂ। ਇਹਦੇ ਅੱਡੋ ਅੱਡ ਤਰੀਕੇ ਨੇ ਵੀ ਕਿੱਦਾਂ ਆਪਾਂ ਬੰਨ੍ਹ ਕੇ ਪਾ ਸਕਦੇ। ਆਹ ਇੱਥੇ ਤੁਸੀਂ ਦੇਖੋ, ਜਿਹੜਾ ਆਪਣਾ ਵੱਡਾ ਕਾਗਜ਼ ਆ, ਉਹਦੇ ਵੀ ਸੇਮ ਚੀਜ਼ ਆ, ਕਿੱਲੇ ਗੱਡੇ ਹੋਏ ਨੇ, ਠੀਕ ਹੈ। ਇਸ ਕਿੱਲੇ ਦੇ ਉੱਪਰ ਬੰਨ੍ਹ ਕੇ, ਇਹ ਵੀ 6.5 ਫੁੱਟਾ ਕਾਗਜ਼ ਆ, ਇਹਦੇ ਨਾਲ ਦੇ ਹੀ ਕਾਗਜ਼ ਆ। ਜਿਹੜੀ ਇਹਦੇ ਉੱਪਰ ਆਪਾਂ ਟਮਾਟਰ ਲਾਏ ਹੋਏ ਨੇ, ਟਮਾਟਰ ਨੂੰ ਵੀ ਆਪਾਂ ਢੱਕ ਦਿੱਤਾ ਗਾ। ਜੇ ਤੁਸੀਂ ਇਹਦੇ ਵਿੱਚ ਦੇਖੋਗੇ ਤਾਂ ਟਮਾਟਰ ਲਾਏ ਹੋਏ ਨੇ।
ਟਮਾਟਰ ਜਿਹੜੀ ਚੀਜ਼ ਆ ਦੇਖੋ, ਮਰਦੀ ਤਾਂ ਠੰਡ ਨਾਲ ਨਹੀਂ ਹੈਗੀ, ਸਾਰੇ ਕਿਸਾਨ ਭਰਾਵਾਂ ਨੂੰ ਇਹ ਚੀਜ਼ ਦਾ ਪਤਾ। ਪਰ ਇਹਦਾ ਕਾਰਨ ਇਹ ਆ ਵੀ ਜੇ ਬਾਈ ਚਾਂਸ ਕੋਰਾ ਜਦੋਂ ਜ਼ਿਆਦਾ ਪੈਣ ਲੱਗਿਆ ਤਾਂ ਲਾਲ ਜਿਹੇ ਹੋ ਕੇ ਖੜ੍ਹ ਜਾਂਦੇ, ਠੰਡ ਵੀ ਜ਼ਿਆਦਾ ਪੈਣ ਲੱਗ ਜਾਂਦੀ ਆ, ਫਿਰ ਵੀ ਇਹ ਲਾਲ ਹੋ ਕੇ ਖੜ੍ਹ ਜਾਂਦੇ ਆ। ਤਾਂ ਫਿਰ ਇਹਨੂੰ ਠੰਡ ਤੋਂ ਬਚਾਉਣ ਵਾਸਤੇ ਆਪਾਂ ਨੂੰ ਕਾਗਜ਼ ਪਾਉਣਾ ਜ਼ਰੂਰੀ ਹੈਗਾ। ਜਿਹੜੀ ਵੀ ਚੀਜ਼ ਆ, ਚਾਹੇ ਫਰਾਂਸ ਬੀਨਸ ਆ, ਉਹ 'ਤੇ ਵੀ ਆਪਾਂ ਕਾਗਜ਼ ਥੋੜ੍ਹੇ ਦਿਨਾਂ ਤੱਕ ਪਾ ਦਾਂਗੇ। ਥੋੜ੍ਹੀ ਥੋੜ੍ਹੀ ਹੁਣ ਉਹ ਵੀ ਮੰਨਣ ਲੱਗ ਗਿਆ ਠੰਡ, ਇੱਕ ਦੋ ਦਿਨਾਂ ਦੇ ਵਿੱਚ ਇਹਦੇ 'ਤੇ ਵੀ ਕਾਗਜ਼ ਪਾ ਦਾਂਗੇ। ਕਿਉਂਕਿ ਇਸ ਸਾਲ ਆਪਣੇ ਕੋਲੇ ਜਿਹੜਾ ਕਾਗਜ਼ ਆ, ਸ਼ਾਇਦ ਆਪਾਂ ਨੂੰ ਇੱਕ ਨਵਾਂ ਲਿਆਉਣਾ ਪੈ ਜੇ, ਮੈਨੂੰ ਲੱਗਦਾ। ਵੈਸੇ ਸਰ ਜੂਗਾ, ਆਪਣੇ ਕੋਲ ਥੋੜ੍ਹਾ ਜਿਹਾ ਕਾਗਜ਼ ਉੱਥੇ ਪੁਰਾਣਾ ਹਲੇ ਪਿਆ ਹੈਗਾ। ਤੇ ਪੁਰਾਣੇ ਕਾਗਜ਼ ਤੋਂ ਹੀ ਆਪਾਂ ਇਸ ਲੋਟ ਹੀ ਕੰਮ ਲਈ ਜਾਂਦੇ ਆ ਵੀ ਜਿੱਥੇ ਆਪਾਂ ਨੂੰ ਐਂ ਲੱਗਦਾ ਦੇਖੋ ਵੀ ਟੋਟਾ ਲੱਗਦਾ, ਉੱਥੇ ਆਪਾਂ ਟਾਕੀ ਟੁੱਕੀ ਵੀ ਧਰਦੇ ਆਹ। ਤੁਸੀਂ ਇੱਥੇ ਦੇਖੋ, ਜਿਵੇਂ ਆਪਣਾ ਕਾਗਜ਼ ਆ, ਕਈ ਵਾਰੀ ਕੋਈ ਕੁੱਤਾ ਕੱਤਾ ਟੱਪ ਵੀ ਜਾਂਦਾ ਵਿੱਚ ਦੀ, ਪਾੜ ਜਾਂਦਾ ਕਿਤੋਂ ਨਾ ਕਿਤੋਂ, ਫਿਰ ਉੱਥੇ ਆਪਾਂ ਨੂੰ ਵੀ ਇਹ ਨਹੀਂ ਹੈਗਾ, ਆਪਣੇ ਨਾਲ ਵੀ ਇਹ ਸਾਰੀਆਂ ਸੇਮ ਚੀਜ਼ਾਂ ਹੁੰਦੀਆਂ ਨੇ, ਸਾਰਿਆਂ ਨਾਲ ਹੀ ਹੁੰਦੀਆਂ ਰਹਿੰਦੀਆਂ। ਤਾਂ ਤੁਸੀਂ ਉੱਥੇ ਬਸ ਆਹ ਇੱਧਰੋਂ ਥੋੜ੍ਹਾ ਜਿਹਾ ਟੋਟਾ ਕੋਈ ਵੱਢੋ ਕਾਗਜ਼ ਦੇ ਵਿੱਚੋਂ, ਇੱਕ ਇੱਥੋਂ ਨੱਪ ਲਓ ਤੇ ਦੂਸਰੇ ਕੜੇ ਤੋਂ ਉਹ ਇੱਥੋਂ ਜਾ ਕੇ ਨੱਪ ਲਓ। ਐਸ ਲੋਟ ਬਈ ਤੁਹਾਡਾ ਕੰਮ ਸੌਖਾ ਹੋ ਜਾਊਗਾ। ਤੇ ਇਹ ਸੀਗੀ ਕਾਗਜ਼ ਬਾਰੇ ਜਾਣਕਾਰੀ, ਪਾਉਣ ਦੇ ਤਰੀਕਿਆਂ ਬਾਰੇ, ਵੀ ਤੁਸੀਂ ਕਿੱਲੇ ਗੱਡ ਕੇ ਪਾਉਣਾ, ਕਿੱਲੇ ਗੱਡ ਕੇ ਵੀ ਪਾ ਸਕਦੇ ਹੋ, ਉਹਦੇ ਨਾਲ ਹੋਰ ਜ਼ਿਆਦਾ ਖਿੱਚਿਆ ਜਾਊ, ਸੌਖਾ ਹੋ ਜੂ ਕੰਮ। ਸਿੰਗਲ ਵੱਟ ਤੇ ਪਾਉਣਾ, ਸਿੰਗਲ ਤੇ ਪਾਇਆ ਹੋਇਆ ਬਾਈ ਆਪਾਂ। ਜਿਹੜੀ ਜਮਾ ਸਿੰਗਲ ਵੱਟ ਹੁੰਦੀ ਹੈ, ਸਿੰਗਲ ਵੱਟ ਤੇ ਕੱਦੂ ਲਾ ਰਹੇ ਹੋ ਤਾਂ ਸਿੰਗਲ ਤੇ ਐਸ ਲੋਟ ਪਾ ਸਕਦੇ ਹੋ। ਜੇ ਤੁਸੀਂ ਡਬਲ ਵੱਟ ਤੇ ਲਾ ਰਹੇ ਹੋ ਤਾਂ ਐਸ ਲੋਟ ਪਾ ਸਕਦੇ ਹੋ, ਉਹਦੇ ਤੁਹਾਨੂੰ ਨੱਪਣ ਦੀ ਵੀ ਲੋੜ ਨਹੀਂ ਆ। ਦੇਖੋ ਇੱਧਰਲੇ ਪਾਸੇ ਜੇ ਤੁਸੀਂ ਦੇਖੋਗੇ, ਜਿੱਧਰਲੇ ਪਾਸੋਂ ਆਪਾਂ ਉਹ ਕਰਦੇ ਹਾਂ, ਇੱਧਰਲੇ ਪਾਸੋਂ ਮੂੰਹ ਖੁੱਲ੍ਹੇ ਨੇ, ਜਿਹੜੇ ਪਾਸੋਂ ਆਪਾਂ ਪਾਣੀ ਲਾ ਰਹੇ ਹਾਂ ਇਹਨਾਂ ਸਬਜ਼ੀ ਨੂੰ, ਠੀਕ ਆ, ਇਸ ਪਾਸੋਂ ਸਾਰਿਆਂ ਦੇ ਮੂੰਹ ਖੁੱਲ੍ਹੇ ਨੇ ਤੇ ਦੂਸਰੇ ਪਾਸੋਂ ਮੂੰਹ ਬੰਦ ਨੇ। ਐਸ ਲੋਟ ਤੁਸੀਂ ਜਿਹੜਾ ਗਾ ਆਪਣਾ ਕਾਗਜ਼ ਪਾ ਸਕਦੇ ਹੋ। ਤਰੀਕਾ ਦੱਸਤਾ ਬਾਈ ਤੁਹਾਨੂੰ, ਰੇਟ ਵੀ ਦੱਸਤਾ ਵੀ ਇੰਨਾ ਕੁ ਹੋਊਗਾ। ਤਾਰਾਂ ਦੇ ਬਾਈ ਲੋਹੇ ਦਾ ਰੇਟ ਰੋਜ਼ ਘਟਦਾ ਵੱਧਦਾ ਰਹਿੰਦਾ, ਤੁਸੀਂ ਪਤਾ ਕਰ ਲਓ। ਜਿਹੜੀਆਂ ਇਹ ਤਾਰਾਂ ਨੇ, ਕਿਸਾਨ ਭਰਾ ਫਿਰ ਇਹ ਵੀ ਕਹਿਣਗੇ ਤੁਸੀਂ ਦੱਸਿਆ ਨਹੀਂ ਜਾਂਦੇ ਵੀ ਕਿੱਥੋਂ ਮਿਲਣਗੀਆਂ। ਜਿਹੜੇ ਬਾਈ ਆਪਣੇ ਪੈਪ ਬਣਾਉਂਦੇ ਨੇ ਅੱਜ ਕੱਲ੍ਹ, ਪੈਪ ਪੱਥਰ ਦੇ ਪੈਪ ਬਣਦੇ ਨੇ, ਜਿੱਥੇ ਪੱਥਰਾਂ ਦੇ ਪੈਪ ਦੀ ਫੈਕਟਰੀ ਹੁੰਦੀ ਆ ਵੀ ਮੰਨ ਲਾ ਉੱਥੋਂ ਤੁਸੀਂ ਪਤਾ ਕਰ ਲਓ ਵੀ ਤੁਸੀਂ ਤਾਰ ਕਿੱਥੋਂ ਮੰਗਵਾਉਣੇ, ਉਹਨਾਂ ਨੂੰ ਪਤਾ ਹੁੰਦਾ ਹੈਗਾ। ਤੁਹਾਡੇ ਲਵੇ ਤਵੇ ਕੋਈ ਨਾ ਕੋਈ ਪੱਥਰਾਂ ਵਾਲੀ ਫੈਕਟਰੀ ਹੋਊਗੀ, ਜਿਹੜੇ ਪੈਪ ਬਣਾਉਂਦੇ ਹੁੰਦੇ, ਉਹਦੇ ਵਿੱਚ ਇਹ ਤਾਰਾਂ ਪੈਂਦੀਆਂ ਨੇ, ਕਿਉਂਕਿ ਗੋਲ ਕਰਕੇ ਤਾਰ ਪੈਂਦੀ ਆ ਉਹਦੇ 'ਚ, ਉਹੀ ਸੇਮ ਹੀ ਇਹ ਤਾਰ ਹੈਗੀ, ਠੀਕ ਆ। ਤਾਰ ਥੋੜ੍ਹੀ ਜਿਹੀ ਕੇਰਾਂ ਮੋਟੀ ਲੈ ਲਿਓ, ਕਿਉਂਕਿ ਆਏ ਵਾਰੀ ਥੋੜ੍ਹੀ ਘਸਦੀ ਰਹਿੰਦੀ ਹੈਗੀ, ਇਹ ਜਰ ਪੈ ਕੇ ਥੋੜ੍ਹੀ ਥੋੜ੍ਹੀ ਮਾੜੀ ਮਾੜੀ ਆਏ ਆਏ ਸਾਲ ਘਸੀ ਜਾਂਦੀ ਰਹਿੰਦੀ ਆ। ਤੇ ਤੁਸੀਂ ਥੋੜ੍ਹੀ ਜਿਹੀ ਕੇਰਾਂ ਮੋਟੀ ਤਾਰ ਲੈ ਲਓ, ਉਸ ਤੋਂ ਬਾਅਦ ਤੁਹਾਡਾ ਕੰਮ ਚੱਲੀ ਜਾਊਗਾ। ਤੇ ਇਸ ਤਰੀਕੇ ਨਾਲ ਬਾਈ ਤੁਸੀਂ ਲੋਅ ਟਰਨਾ ਬਣਾ ਸਕਦੇ ਹੋ। ਸੌਖਾ ਕੰਮ ਹੈ, ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ, ਬਾਹਲੀ ਕੋਈ ਉਲਝਣ ਦੀ ਲੋੜ ਨਹੀਂ। ਬਾਕੀ ਜੇ ਕੋਈ ਸਵਾਲ ਰਹਿ ਗਿਆ ਹੋਇਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਜਾ ਕੇ ਕਰ ਲਓ ਫੋਲੋ, ਉੱਥੇ ਆਪਾਂ ਬਾਈ ਛੋਟੀ ਵੀਡੀਓ ਦੇ ਨਾਲ ਆਪਾਂ ਡਿਟੇਲ ਦਿੰਦੇ ਰਹਿੰਦੇ ਹੈਗੇ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਵੀਡੀਓ ਨੂੰ ਕਿਸਾਨ ਭਰਾਵਾਂ ਤੱਕ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਕਿਉਂਕਿ ਕਿਸਾਨ ਭਰਾਵਾਂ ਦੇ ਕੰਮ ਦੀ ਵੀਡੀਓ ਆ। ਆਪਾਂ ਜਿਹੜੀ ਵੀਡੀਓ ਬਣਾਉਂਦੇ ਕਿਸਾਨ ਭਰਾਵਾਂ ਦੇ ਕੰਮ ਦੀ ਵੀਡੀਓ ਬਣਾਉਂਦੇ ਹੈਗੇ ਵੀ ਕਿਸਾਨ ਭਰਾਵਾਂ ਦਾ ਕੋਈ ਨਾ ਕੋਈ ਫਾਇਦਾ ਹੋ ਸਕੇ। ਜਿੰਨਾ ਕੁ ਆਪਾਂ ਨੂੰ ਜਾਣਕਾਰੀ ਉਨੀ ਕੁ ਆਪਾਂ ਸਾਂਝੀ ਕਰਦੇ ਰਹਿੰਦੇ ਹਾਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ। ਧੰਨਵਾਦ। ਕਿਉਂ?